ਰਾਤ ਦੇ ਦਸ ਵੱਜ ਰਹੇ ਸੀ। ਹੋਟਲ 'ਚ ਰੌਣਕਾਂ ਲੱਗੀਆਂ ਹੋਈਆਂ ਸੀ। ਇਹ ਸ਼ਹਿਰ ਦਾ ਸਭ ਤੋਂ ਮਹਿੰਗਾ ਤੇ ਬਹੁਤ ਵਧੀਆ ਹੋਟਲ ਸੀ, ਜਿੱਥੇ ਸਿਰਫ ਵੱਡੇ-ਵੱਡੇ ਅਮੀਰ ਲੋਕ ਆਉਂਦੇ ਸੀ। ਲੰਬੀਆਂ ਗੱਡੀਆਂ 'ਚੋਂ ਉਤਰਦੇ ਹੋਏ ਲੋਕ, ਮਹਿੰਗੇ ਕੱਪੜਿਆਂ 'ਚ ਬਿਜ਼ਨਸਮੈਨ ਤੇ ਵੱਡੇ ਅਫਸਰ ਸਾਰੇ ਇੱਥੇ ਆਪਣੀਆਂ ਰਾਤਾਂ ਇੰਜੋਏ ਕਰਨ ਆਉਂਦੇ ਸੀ। ਹੋਟਲ ਦਾ ਚਮਕਦਾਰ ਫਰਸ਼ ਤੇ ਝੂਮਰ ਦੀ ਰੋਸ਼ਨੀ ਇਸ ਜਗ੍ਹਾ ਨੂੰ ਹੋਰ ਵੀ ਵਧੀਆ ਬਣਾ ਰਹੀ ਸੀ। ਇਸ ਹੋਟਲ ਦੇ ਵਿੱਚ ਇੱਕ ਸਿੱਧਾ ਸਾਦਾ ਸਧਾਰਨ ਰਾਹੁਲ ਵੀ ਕੰਮ ਕਰਦਾ ਸੀ। ਸ਼ਾਂਤ ਸੁਭਾਅ, ਮਿਹਨਤੀ ਤੇ ਇਮਾਨਦਾਰ। ਉਹ ਸਵੇਰ ਤੋਂ ਲੈ ਕੇ ਅੱਧੀ ਅੱਧੀ ਰਾਤ ਤੱਕ ਕੰਮ ਕਰਦਾ, ਗ੍ਰਾਹਕਾਂ ਨੂੰ ਖਾਣਾ ਦਿੰਦਾ, ਭਾਂਡੇ ਸਾਫ਼ ਕਰਦਾ ਤੇ ਗੰਦੇ ਟੇਬਲ ਤੇ ਕੱਪੜਾ ਮਾਰਦਾ। ਪਰ ਉਸ ਦੀਆਂ ਅੱਖਾਂ 'ਚ ਇੱਕ ਅਜਿਹੀ ਚਮਕ ਸੀ, ਜਿਵੇਂ ਉਹ ਕੋਈ ਆਮ ਵਿਅਕਤੀ ਨਹੀਂ ਸੀ, ਜਿਵੇਂ ਉਸ ਦੇ ਅੰਦਰ ਕੋਈ ਰਾਜ਼ ਲੁਕਿਆ ਹੋਇਆ ਹੋਵੇ। ਹੋਟਲ 'ਚ ਗਾਲੀ ਗਲੋਚ ਤੇ ਰਾਹੁਲ ਤੇ ਇਲਜ਼ਾਮ ਸਾਰਾ ਕੁਝ ਠੀਕ ਚੱਲ ਰਿਹਾ ਸੀ ਤੇ ਇੱਕ ਦਿਨ ਫਿਰ ਅਚਾਨਕ ਹੋਟਲ ਦੇ ਵਿੱਚ ਲੜਾਈ ਹੋ ਗਈ। ਤਿੰਨ ਨੌਜਵਾਨਾਂ ਨੇ ਨਸ਼ੇ 'ਚ ਧੁੱਤ ਹੋ ਕੇ ਉੱਥੇ ਹੰਗਾਮਾ ਕਰ ਦਿੱਤਾ। ਉਹਨਾਂ ਨੇ ਹੋਟਲ ਸਟਾਫ ਦੇ ਨਾਲ ਬਦਤਮੀਜ਼ੀ ਕੀਤੀ, ਗਾਲਾਂ ਕੱਢਣ ਲੱਗੇ ਤੇ ਗੁੱਸੇ ਦੇ ਵਿੱਚ ਆ ਕੇ ਇੱਕ ਟੇਬਲ ਤੋੜ ਦਿੱਤਾ। ਹੋਟਲ ਦੇ ਮੈਨੇਜਰ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਮੰਨੇ। ਜਦੋਂ ਰਾਹੁਲ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਨੌਜਵਾਨ ਵਿਅਕਤੀ ਨੇ ਉਸ ਦੇ ਮੂੰਹ ਤੇ ਪਾਣੀ ਦਾ ਗਿਲਾਸ ਮਾਰਿਆ। "ਉਹ ਹੈਲੋ, ਤੂੰ ਜਾਣਦਾ ਵੀ ਅਸੀਂ ਕੌਣ ਹਾਂ?" ਉਹ ਨੌਜਵਾਨ ਬਹੁਤ ਗੁੱਸੇ ਦੇ ਵਿੱਚ ਬੋਲਿਆ। ਰਾਹੁਲ ਨੇ ਪਿਆਰ ਦੇ ਨਾਲ ਕਿਹਾ, "ਸਰ, ਕਿਰਪਾ ਕਰਕੇ ਸ਼ਾਂਤ ਹੋ ਜਾਓ, ਇੱਥੇ ਬਾਕੀ ਗ੍ਰਾਹਕ ਵੀ ਨੇ।" ਪਰ ਉਹ ਹੋਰ ਵੀ ਜ਼ਿਆਦਾ ਭੜਕ ਗਏ। ਉਹਨਾਂ ਨੇ ਲੜਾਈ ਵਧਾਈ ਤਾਂ ਫਿਰ ਉਦੋਂ ਹੀ ਹੋਟਲ 'ਚ ਪੁਲਿਸ ਆ ਗਈ। ਪਰ ਇੱਥੇ ਇੱਕ ਅਜਿਹਾ ਮੋੜ ਆਇਆ, ਪੁਲਿਸ ਵਾਲਿਆਂ ਨੇ ਉਹਨਾਂ ਤਿੰਨ ਅਮੀਰਜ਼ਾਦਿਆਂ ਨੂੰ ਕੁਝ ਨਹੀਂ ਕਿਹਾ, ਪਰ ਸਿੱਧਾ ਜਾ ਕੇ ਰਾਹੁਲ ਨੂੰ ਫੜ ਲਿਆ। "ਸਾਹਿਬ, ਮੈਂ ਤਾਂ ਕੁਝ ਕੀਤਾ," ਰਾਹੁਲ ਨੇ ਵਿਰੋਧ ਕੀਤਾ। "ਬਕਵਾਸ ਨਾ ਕਰ, ਸਾਨੂੰ ਰਿਪੋਰਟ ਮਿਲੀ ਹੈ ਕਿ ਤੂੰ ਇਹਨਾਂ ਦੇ ਨਾਲ ਲੜਾਈ ਕੀਤੀ ਹੈ," ਇੰਸਪੈਕਟਰ ਨੇ ਗੁੱਸੇ ਦੇ ਵਿੱਚ ਕਿਹਾ। ਰਾਹੁਲ ਦੇਖਦਾ ਹੀ ਰਹਿ ਗਿਆ। ਜਿਹੜੇ ਅਸਲੀ ਨਸ਼ੇੜੀ ਸੀ, ਉਹ ਪੁਲਿਸ ਦੇ ਸਾਹਮਣੇ ਹੱਸ ਰਹੇ ਸੀ ਤੇ ਬਿਨਾਂ ਗੁਨਾਹ ਕੀਤੇ ਹੋਏ ਵੀ ਰਾਹੁਲ ਨੂੰ ਘੜੀਸਦੇ ਹੋਏ ਪੁਲਿਸ ਦੀ ਜੀਪ ਦੇ ਵਿੱਚ ਬਿਠਾ ਲਿਆ ਗਿਆ। ਪੁਲਿਸ ਸਟੇਸ਼ਨ 'ਚ ਰਾਹੁਲ ਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ। ਪੁਲਿਸ ਵਾਲੇ ਨੇ ਪੁੱਛਿਆ, "ਦੱਸ ਤੂੰ ਕੁੱਟਮਾਰ ਕਿਉਂ ਕੀਤੀ?" "ਸਰ, ਮੈਂ ਕੁਝ ਨਹੀਂ ਕੀਤਾ।" "ਝੂਠ ਬੋਲ ਰਿਹਾ ਹੈ, ਗਰੀਬ ਹੋ ਕੇ ਐਨੀ ਆਕੜ।" ਪੁਲਿਸ ਵਾਲੇ ਨੇ ਉਸ ਦੀ ਜੇਬਾਂ ਖਾਲੀ ਕਰ ਦਿੱਤੀਆਂ। ਉਸ ਦੀ ਜੇਬ ਦੇ ਵਿੱਚ ਵੀਹ ਰੁਪਏ ਤੇ ਇੱਕ ਪੁਰਾਣੀ ਫੋਟੋ ਸੀ, ਇੱਕ ਬੱਚੇ ਤੇ ਇੱਕ ਔਰਤ ਦੀ। "ਇਹ ਕੌਣ ਹੈ?" ਇੰਸਪੈਕਟਰ ਨੇ ਫੋਟੋ ਦੇਖ ਕੇ ਪੁੱਛਿਆ। ਰਾਹੁਲ ਨੇ ਚੁੱਪਚਾਪ ਉਸ ਫੋਟੋ ਨੂੰ ਆਪਣੇ ਹੱਥ 'ਚ ਰੱਖ ਕੇ ਮੁੱਠੀ ਬੰਦ ਕਰ ਲਈ। ਇੰਸਪੈਕਟਰ ਨੂੰ ਗੁੱਸਾ ਆ ਗਿਆ, "ਜਲਦੀ ਸੱਚ ਦੱਸ, ਨਹੀਂ ਤਾਂ ਤੇਰਾ ਹੋਰ ਕੁਟਾਪਾ ਹੋਵੇਗਾ।" ਪਰ ਰਾਹੁਲ ਦੀਆਂ ਅੱਖਾਂ ਦੇ ਵਿੱਚ ਹੰਝੂਆਂ ਤੋਂ ਸਿਵਾ ਕੋਈ ਡਰ ਨਹੀਂ ਸੀ। "ਸਰ, ਮੈਂ ਸੱਚ ਕਹਿ ਰਿਹਾ, ਮੈਂ ਸਿਰਫ ਹੋਟਲ 'ਚ ਕੰਮ ਕਰਦਾ ਹਾਂ, ਮੈਂ ਕਿਸੇ ਦੇ ਨਾਲ ਲੜਾਈ ਨਹੀਂ ਕੀਤੀ।" ਸੱਚਾਈ ਜਾਣਦੇ ਹੋਏ ਵੀ ਪੁਲਿਸ ਵਾਲੇ ਹੱਸਣ ਲੱਗੇ। "ਹੋਟਲ 'ਚ ਕੰਮ ਕਰਦਾ ਹੈ, ਤੇਰੀ ਇੰਨੀ ਹਿੰਮਤ, ਪਰ ਗਰੀਬ ਵਿਅਕਤੀ ਗਰੀਬ ਹੀ ਰਹਿੰਦਾ ਹੈ। ਰਾਜਾ ਬਣਨ ਦੀ ਕੋਸ਼ਿਸ਼ ਨਾ ਕਰ।"
ਪਰ ਉਹਨਾਂ ਨੂੰ ਕੀ ਪਤਾ ਸੀ ਕਿ ਜਿਹਨੂੰ ਉਹ ਗਰੀਬ ਸਮਝ ਕੇ ਮਾਰ ਰਹੇ ਸੀ, ਉਹ ਅਸਲ 'ਚ ਉਸ ਸ਼ਹਿਰ ਦੇ ਸਭ ਤੋਂ ਵੱਡੇ ਕਰੋੜਪਤੀ ਬਾਪ ਦਾ ਇੱਕ ਪੁੱਤ ਸੀ। ਰਾਤ ਦੇ ਬਾਰਾਂ ਵੱਜ ਗਏ ਸੀ। ਪੁਲਿਸ ਸਟੇਸ਼ਨ 'ਚ ਹਜੇ ਵੀ ਉਹੀ ਰੌਲਾ ਰੱਪਾ ਸੀ। ਰਾਹੁਲ, ਜਿਹਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ ਸੀ, ਠੰਡੇ ਫਰਸ਼ ਤੇ ਬੈਠਿਆ ਸੀ। ਉਸ ਦੇ ਕੱਪੜੇ ਫਟੇ ਹੋਏ ਸੀ, ਸਰੀਰ ਤੇ ਸੱਟਾਂ ਦੇ ਨਿਸ਼ਾਨ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚ ਹਜੇ ਵੀ ਇੱਕ ਪੱਕਾ ਤੇ ਵਿਸ਼ਵਾਸ ਸੀ। ਪੁਲਿਸ ਸਟੇਸ਼ਨ ਦਾ ਉੱਧਰ ਫੋਨ ਵੱਜਿਆ। ਸ਼ਹਿਰ ਦੇ ਸਭ ਤੋਂ ਵੱਡੇ ਬਿਜ਼ਨਸਮੈਨ ਹਰਵਿੰਦਰ ਸਿੰਘ ਖਰੋੜ ਆਪਣੇ ਘਰ 'ਚ ਬੈਠਿਆ ਸੀ। ਉਹ ਸਿਰਫ ਇੱਕ ਹੋਟਲ ਹੀ, ਇਸ ਤੋਂ ਇਲਾਵਾ ਪੂਰੇ ਸ਼ਹਿਰ ਦੇ ਵਿੱਚ ਕਈ ਕੰਪਨੀਆਂ ਦੇ ਮਾਲਕ ਸੀ। ਉਹਨਾਂ ਨੂੰ ਇੱਕ ਵਾਰ ਦੇਖਣ ਦੇ ਲਈ ਲੋਕ ਤਰਸਦੇ ਸੀ। ਉਹਨਾਂ ਦੇ ਫੋਨ ਦੀ ਘੰਟੀ ਵੱਜੀ। ਸਰ, ਰਾਹੁਲ ਨਾਮ ਦਾ ਇੱਕ ਵਿਅਕਤੀ ਹੋਟਲ ਵਿੱਚ ਲੜਾਈ ਕਰਨ ਦੇ ਦੋਸ਼ 'ਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਫੋਨ ਤੇ ਦੂਜੇ ਪਾਸੇ ਹੋਟਲ ਦੇ ਮੈਨੇਜਰ ਦੀ ਕੰਬਦੀ ਹੋਈ ਆਵਾਜ਼ ਆਈ ਕਿ ਰਾਹੁਲ? ਹਰਵਿੰਦਰ ਸਿੰਘ ਦੀ ਆਵਾਜ਼ ਇੱਕਦਮ ਸਖਤ ਹੋ ਗਈ। ਹਾਂ ਸਰ, ਪਰ ਪੁਲਿਸ ਨੇ ਬਿਨਾਂ ਵਜ੍ਹਾ ਤੋਂ ਉਸ ਨੂੰ ਫੜਿਆ। ਹਰਵਿੰਦਰ ਸਿੰਘ ਦੀਆਂ ਅੱਖਾਂ 'ਚ ਗੁੱਸਾ ਸਾਫ਼ ਨਜ਼ਰ ਆ ਰਿਹਾ ਸੀ। ਰਾਹੁਲ ਹੋਟਲ ਦੇ ਵਿੱਚ ਸਿਰਫ ਕੰਮ ਕਰਦਾ ਸੀ, ਉਸਨੇ ਕੁਝ ਨਹੀਂ ਕੀਤਾ। ਉਹਨਾਂ ਨੇ ਉਦੋਂ ਹੀ ਆਪਣੇ ਪੀਏ ਨੂੰ ਕਿਹਾ, ਗੱਡੀ ਕੱਢੋ, ਆਪਾਂ ਹੁਣੇ ਹੀ ਪੁਲਿਸ ਸਟੇਸ਼ਨ ਜਾਣਾ ਹੈ। ਪੁਲਿਸ ਸਟੇਸ਼ਨ 'ਚ ਰਾਹੁਲ ਦੀ ਕੁੱਟਮਾਰ ਹਜੇ ਵੀ ਜਾਰੀ ਸੀ। ਇੰਸਪੈਕਟਰ ਨੇ ਉਸ ਦੇ ਵੱਲ ਦੇਖਿਆ ਤੇ ਹੱਸਦੇ ਹੋਏ ਕਿਹਾ, ਤੇਰੀ ਹਿੰਮਤ ਕਿਵੇਂ ਪਈ ਅਮੀਰ ਵਿਅਕਤੀ ਦੇ ਨਾਲ ਲੜਾਈ ਕਰਨ ਦੀ? ਸਰ, ਮੈਂ ਕੁਝ ਨਹੀਂ ਕੀਤਾ। ਰਾਹੁਲ ਦੀ ਆਵਾਜ਼ ਹੌਲੀ ਸੀ ਪਰ ਹਿੰਮਤ ਵਾਲੀ। ਪਰ ਉਦੋਂ ਹੀ ਬਾਹਰ ਇੱਕ ਤੇਜ਼ ਹੋਰਨ ਦੀ ਆਵਾਜ਼ ਆਈ। ਪੁਲਿਸ ਸਟੇਸ਼ਨ ਦੇ ਬਾਹਰ ਕਈ ਗੱਡੀਆਂ ਆ ਕੇ ਰੁਕੀਆਂ। ਉਹਨਾਂ ਤੇ ਇੱਕ ਨਾਮ ਲਿਖਿਆ ਸੀ, ਖਰੋੜਾ ਗਰੁੱਪ ਆਫ ਇੰਡਸਟਰੀ। ਪੁਲਿਸ ਵਾਲੇ ਘਬਰਾ ਗਏ। ਇਹ ਗੱਡੀਆਂ ਇੱਥੇ ਕੀ ਕਰ ਰਹੀਆਂ ਨੇ? ਹੁਣੇ ਹੀ ਰਾਹੁਲ ਨੂੰ ਬਾਹਰ ਲੈ ਕੇ ਆਓ। ਉਦੋਂ ਹੀ ਪੁਲਿਸ ਸਟੇਸ਼ਨ ਦੇ ਦਰਵਾਜ਼ੇ ਤੋਂ ਹਰਵਿੰਦਰ ਸਿੰਘ ਖਰੋੜ ਦਾਖਲ ਹੋਏ। ਉਹਨਾਂ ਦੇ ਨਾਲ ਕਈ ਬੋਡੀਗਾਰਡ ਸੀ। ਉਹਨਾਂ ਦੀ ਚਾਲ, ਉਹਨਾਂ ਦਾ ਰੋਬ ਦੇਖ ਕੇ ਪੂਰਾ ਪੁਲਿਸ ਸਟੇਸ਼ਨ ਸੁੰਨ ਹੋ ਗਿਆ। ਇੰਸਪੈਕਟਰ ਘਬਰਾ ਕੇ ਖੜਾ ਹੋ ਗਿਆ। ਸਰ, ਤੁਸੀਂ ਇੱਥੇ ਕਿਵੇਂ? ਹਰਵਿੰਦਰ ਸਿੰਘ ਨੇ ਗੁੱਸੇ ਦੇ ਨਾਲ ਇੰਸਪੈਕਟਰ ਵੱਲ ਦੇਖਿਆ। ਮੇਰਾ ਪੁੱਤ ਕਿੱਥੇ ਹੈ? ਪੁਲਿਸ ਵਾਲੇ ਸੁੰਨ ਰਹਿ ਗਏ। ਕਿਹੜਾ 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 ਪੁੱਤ? ਰਾਹੁਲ ਖਰੋੜ। ਹੁਣ ਇੰਸਪੈਕਟਰ ਦੇ ਹੋਸ਼ ਉੱਡ ਗਏ। ਜਿਸ ਨੂੰ ਤੁਸੀਂ ਗਰੀਬ ਸਮਝ ਰਹੇ ਸੀ, ਉਹ ਮੇਰਾ ਪੁੱਤ ਹੈ। ਇੰਸਪੈਕਟਰ ਦੇ ਨਾਲ ਬਾਕੀ ਪੁਲਿਸ ਵਾਲੇ ਵੀ ਹੁਣ ਕੰਬਣ ਲੱਗੇ ਸੀ। ਸਰ, ਸਾਨੂੰ ਨਹੀਂ ਪਤਾ ਸੀ, ਸਾਨੂੰ ਮਾਫ ਕਰ ਦਿਓ। ਹਰਵਿੰਦਰ ਸਿੰਘ ਦੀਆਂ ਅੱਖਾਂ ਦੇ ਵਿੱਚ ਗੁੱਸੇ ਦੀ ਅੱਗ ਸੀ। ਬਿਨਾਂ ਕਿਸੇ ਸਬੂਤ ਤੁਸੀਂ ਮੇਰੇ ਪੁੱਤ ਨੂੰ ਗ੍ਰਿਫਤਾਰ ਕਿਵੇਂ ਕੀਤਾ? ਉਸ ਦੇ ਨਾਲ ਕੁੱਟਮਾਰ ਕਿਵੇਂ ਕੀਤੀ? ਉਸ ਦੀ ਬੇਇੱਜ਼ਤੀ ਕਿਵੇਂ ਕੀਤੀ? ਹੁਣ ਪੁਲਿਸ ਵਾਲਿਆਂ ਦੀ ਹਾਲਤ ਖਰਾਬ ਹੋ ਗਈ। ਸਰ, ਸਾਨੂੰ ਲੱਗਿਆ ਕਿ ਉਹ ਸਿਰਫ ਇੱਕ ਵੇਟਰ ਹੈ, ਤਾਂ ਕਿ ਵੇਟਰ ਇਨਸਾਨ ਨਹੀਂ ਹੁੰਦੇ? ਗਰੀਬ ਵਿਅਕਤੀ ਦੇ ਨਾਲ ਤੁਸੀਂ ਅਜਿਹਾ ਸਲੂਕ ਕਰੋਗੇ? ਹੁਣ ਇੰਸਪੈਕਟਰ ਮਿੰਨਤਾਂ ਤਰਲੇ ਕਰਨ ਲੱਗੇ, ਸਰ, ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਗਲਤੀ ਹੋ ਗਈ, ਪਰ ਹੁਣ ਬਹੁਤ ਦੇਰ ਹੋ ਗਈ ਸੀ। ਹਰਵਿੰਦਰ ਸਿੰਘ ਨੇ ਰਾਹੁਲ ਦੇ ਵੱਲ ਦੇਖਿਆ, ਜਿਹੜਾ ਹੁਣ ਵੀ ਫਟੇ ਹੋਏ ਕੱਪੜਿਆਂ 'ਚ ਤੇ ਜ਼ਖਮੀ ਹਾਲਤ ਵਿੱਚ ਸੀ। ਉਹ ਭੱਜਦੇ ਹੋਏ ਆਪਣੇ ਪੁੱਤ ਦੇ ਕੋਲ ਗਿਆ ਤੇ ਉਸ ਨੂੰ ਗਲ ਨਾਲ ਲਾ ਲਿਆ।
ਰਾਹੁਲ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਪਿਤਾ ਜੀ, ਮੇਰੇ ਵਾਸਤੇ ਨਹੀਂ ਬਲਕਿ ਉਹਨਾਂ ਗਰੀਬਾਂ ਦੇ ਲਈ ਦੁੱਖ ਹੈ ਜਿਨ੍ਹਾਂ ਦੇ ਨਾਲ ਅਜਿਹਾ ਰੋਜ਼ ਹੁੰਦਾ ਹੋਵੇਗਾ। ਹਰਵਿੰਦਰ ਸਿੰਘ ਨੇ ਗੁੱਸੇ ਦੇ ਵਿੱਚ ਇੰਸਪੈਕਟਰ ਨੂੰ ਕਿਹਾ, ਅੱਜ ਤੋਂ ਬਾਅਦ ਤੁਸੀਂ ਇਸ ਸ਼ਹਿਰ ਦੇ ਵਿੱਚ ਕਿਸੇ ਵੀ ਗਰੀਬ ਦੇ ਨਾਲ ਅਜਿਹਾ ਸਲੂਕ ਨਹੀਂ ਕਰੋਗੇ ਤੇ ਤੁਹਾਡੇ ਸਾਰਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ। ਇੰਸਪੈਕਟਰ ਤੇ ਬਾਕੀ ਪੁਲਿਸ ਵਾਲੇ ਦੇ ਚਿਹਰਿਆਂ ਤੋਂ ਰੰਗ ਉੱਡ ਗਏ। ਉਹ ਹੁਣ ਵੀ ਮਿੰਨਤਾਂ ਤਰਲੇ ਕਰ ਰਹੇ ਸੀ, ਪਰ ਹੁਣ ਕੋਈ ਸੁਣਨ ਵਾਲਾ ਨਹੀਂ ਸੀ। ਪੁਲਿਸ ਸਟੇਸ਼ਨ ਤੇ ਸੰਨਾਟਾ ਸੀ। ਹਰਵਿੰਦਰ ਸਿੰਘ ਦੇ ਗੁੱਸੇ ਨੂੰ ਦੇਖ ਕੇ ਪੁਲਿਸ ਵਾਲੇ ਕੰਬ ਰਹੇ ਸੀ, ਪਰ ਰਾਹੁਲ ਹਲੇ ਵੀ ਜ਼ਖਮੀ ਸੀ। ਉਹ ਆਪਣੇ ਪਿਤਾ ਦੇ ਵੱਲ ਮੁੜਿਆ। ਪਿਤਾ ਜੀ, ਜੇਕਰ ਅੱਜ ਮੈਂ ਤੁਹਾਡਾ ਪੁੱਤ ਨਾ ਹੁੰਦਾ, ਜੇਕਰ ਮੇਰਾ ਨਾਮ ਰਾਹੁਲ ਖਰੋੜ ਨਾ ਹੁੰਦਾ, ਕੀ ਫਿਰ ਵੀ ਮੈਨੂੰ ਇਨਸਾਫ ਮਿਲਦਾ? ਉਸ ਦੇ ਪਿਤਾ ਨੂੰ ਇਹ ਸੁਣ ਕੇ ਝਟਕਾ ਲੱਗਿਆ। ਉਹ ਕੁਝ ਨਾ ਬੋਲ ਸਕੇ। ਰਾਹੁਲ ਨੇ ਅੱਗੇ ਕਿਹਾ, ਪਿਤਾ ਜੀ, ਤੁਸੀਂ ਜਾਣਦੇ ਹੋ, ਜਦੋਂ ਮੈਂ ਹੋਟਲ 'ਚ ਕੰਮ ਕਰ ਰਿਹਾ ਸੀ, ਉਦੋਂ ਮੈਂ ਕਈ ਗਰੀਬ ਲੋਕਾਂ ਨੂੰ ਪੁਲਿਸ ਦੇ ਅਮੀਰਾਂ ਤੇ ਅੱਤਿਆਚਾਰ ਦਾ ਸ਼ਿਕਾਰ ਹੁੰਦੇ ਹੋਏ ਦੇਖਿਆ। ਕੋਈ ਮਦਦ ਮੰਗਣ ਦੇ ਲਈ ਆਉਂਦਾ ਸੀ ਤਾਂ ਪੁਲਿਸ ਪੈਸੇ ਮੰਗਦੀ ਸੀ। ਜੇਕਰ ਕੋਈ ਵਿਰੋਧ ਕਰਦਾ ਤਾਂ ਉਸ ਨੂੰ ਏਦਾਂ ਹੀ ਝੂਠੇ ਕੇਸ ਦੇ ਵਿੱਚ ਫਸਾ ਦਿੱਤਾ ਜਾਂਦਾ। ਹੁਣ ਤੱਕ ਪੁਲਿਸ ਵਾਲਿਆਂ ਦੇ ਚਿਹਰਿਆਂ ਤੇ ਰੰਗ ਉੱਡ ਚੁੱਕੇ ਸੀ। ਰਾਹੁਲ ਨੇ ਸਾਹ ਲਿਆ। ਮੈਂ ਚਾਹੁੰਦਾ ਹਾਂ ਕਿ ਇਹਨਾਂ ਨੂੰ ਸਿਰਫ ਸਸਪੈਂਡ ਹੀ ਨਹੀਂ ਕੀਤਾ ਜਾਵੇ, ਬਲਕਿ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋਵੇ। ਇੰਸਪੈਕਟਰ ਦੇ ਮਿੰਨਤਾਂ ਤਰਲੇ ਕਰਨ ਤੇ ਰਾਹੁਲ ਦਾ ਫੈਸਲਾ। ਇੰਸਪੈਕਟਰ ਰਾਹੁਲ ਦੇ ਪੈਰਾਂ 'ਚ ਡਿੱਗ ਗਿਆ। ਪੁੱਤਰ, ਸਾਨੂੰ ਮਾਫ ਕਰ ਦੇ, ਸਾਨੂੰ ਨਹੀਂ ਸੀ ਪਤਾ ਕਿ ਤੂੰ ਕੌਣ ਹੈ। ਸਾਨੂੰ ਸਾਡੀ ਨੌਕਰੀ ਤੋਂ ਨਾ ਕਢਵਾਓ, ਸਾਡਾ ਵੀ ਪਰਿਵਾਰ ਹੈ। ਰਾਹੁਲ ਨੇ ਗੁੱਸੇ ਦੇ ਵਿੱਚ ਇੰਸਪੈਕਟਰ ਨੂੰ ਦੇਖਿਆ ਤੇ ਕਿਹਾ, ਜਦੋਂ ਤੁਸੀਂ ਮੈਨੂੰ ਕੁੱਟਿਆ ਸੀ, ਉਦੋਂ ਤੁਸੀਂ ਸੋਚਿਆ ਸੀ ਕਿ ਮੇਰੇ ਪਰਿਵਾਰ ਦਾ ਕੀ ਹੋਵੇਗਾ? ਜਦੋਂ ਤੁਸੀਂ ਗਰੀਬਾਂ ਨੂੰ ਝੂਠੇ ਕੇਸ 'ਚ ਅੰਦਰ ਕੀਤਾ ਤਾਂ ਫਿਰ ਉਦੋਂ ਤੁਹਾਨੂੰ ਉਹਨਾਂ ਦੀ ਗਰੀਬੀ ਦਿਖਾਈ ਨਹੀਂ ਦਿੰਦੀ? ਇੰਸਪੈਕਟਰ ਨੇ ਸਿਰ ਨੀਚੇ ਕਰ ਲਿਆ। ਉਸ ਨੂੰ ਕੋਈ ਜਵਾਬ ਨਹੀਂ ਮਿਲਿਆ। ਹੁਣ ਤੱਕ ਕਈ ਪੱਤਰਕਾਰ, ਮੀਡੀਆ ਵਾਲੇ ਪੁਲਿਸ ਸਟੇਸ਼ਨ ਦੇ ਸਾਹਮਣੇ ਇਕੱਠੇ ਹੋ ਗਏ ਸੀ। ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਰਾਹੁਲ ਦਾ ਕੀ ਫੈਸਲਾ ਹੋਵੇਗਾ। ਰਾਹੁਲ ਨੇ ਆਪਣੇ ਪਿਤਾ ਦੇ ਵੱਲ ਦੇਖਿਆ ਤੇ ਕਿਹਾ, ਪਿਤਾ ਜੀ, ਮੈਂ ਸ਼ਹਿਰ ਦੇ ਵਿੱਚ ਬਦਲਾਅ ਲਿਆਉਣਾ ਚਾਹੁੰਦਾ ਹਾਂ। ਮੈਂ ਸਿਰਫ ਇੱਕ ਅਮੀਰ ਵਿਅਕਤੀ ਦਾ ਪੁੱਤ ਨਹੀਂ ਬਣਨਾ ਚਾਹੁੰਦਾ, ਮੈਂ ਗਰੀਬਾਂ ਦੀ ਆਵਾਜ਼ ਬਣਨਾ ਚਾਹੁੰਦਾ ਹਾਂ। ਰਵਿੰਦਰ ਸਿੰਘ ਹੈਰਾਨ ਹੋ ਗਏ। ਪੁੱਤਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਇਸ ਸਿਸਟਮ ਨੂੰ ਸੁਧਾਰਨਾ ਚਾਹੁੰਦਾ ਹਾਂ ਪਿਤਾ ਜੀ। ਗਰੀਬਾਂ ਦੇ ਲਈ ਹੈਲਪਲਾਈਨ ਬਣਾਉਣਾ ਚਾਹੁੰਦਾ ਹਾਂ ਤਾਂ ਜੋ ਕੋਈ ਵੀ ਪੁਲਿਸ ਅਧਿਕਾਰੀ ਦੇ ਸ਼ੋਸ਼ਣ ਦਾ ਸ਼ਿਕਾਰ ਨਾ ਹੋਵੇ, ਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਲੋਕਾਂ ਨੂੰ ਇਨਸਾਫ ਦਿਵਾਵਾਂਗਾ ਜਿਹੜੇ ਪੁਲਿਸ ਦੀ ਗਲਤੀ ਕਰਕੇ ਝੂਠੇ ਕੇਸ ਦੇ ਵਿੱਚ ਫਸੇ ਨੇ। ਵੱਡੇ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਹਰਵਿੰਦਰ ਸਿੰਘ ਨੂੰ ਆਪਣੇ ਪੁੱਤ ਦੀ ਸੋਚ ਤੇ ਫਖਰ ਸੀ। ਉਹਨਾਂ ਨੇ ਉਦੋਂ ਹੀ ਆਪਣੇ ਵਕੀਲਾਂ ਨੂੰ ਫੋਨ ਕੀਤਾ ਤੇ ਕਿਹਾ, ਇਹਨਾਂ ਪੁਲਿਸ ਵਾਲਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ। ਇਹ ਕਾਨੂੰਨ ਦੇ ਰਖਵਾਲੇ ਨਹੀਂ ਬਲਕਿ ਗੁਨਹਗਾਰ ਨੇ।
ਜਲਦ ਹੀ ਇੰਸਪੈਕਟਰ ਤੇ ਉਹਨਾਂ ਨਾਲ ਹੋਰ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਤੱਕ ਰਾਹੁਲ ਨੇ ਇੱਕ ਹੋਰ ਸਫ਼ਰ ਕਰਨਾ ਤੈਅ ਕਰ ਲਿਆ ਸੀ। ਰਾਹੁਲ ਨੇ ਹੁਣ ਹੋਟਲ ਦਾ ਕੰਮ ਛੱਡ ਦਿੱਤਾ ਸੀ, ਪਰ ਉਸ ਨੇ ਇਹ ਤੈਅ ਕਰ ਲਿਆ ਸੀ ਕਿ ਉਹ ਗਰੀਬਾਂ ਦੇ ਅਧਿਕਾਰ ਦੇ ਲਈ ਕੰਮ ਕਰੇਗਾ। ਉਹਨਾਂ ਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਮੈਂ ਤੁਹਾਡੇ ਬਿਜ਼ਨਸ ਨੂੰ, ਤੁਹਾਡੇ ਕੰਮ ਨੂੰ ਅੱਗੇ ਵਧਾਵਾਂਗਾ, ਪਰ ਸਭ ਤੋਂ ਪਹਿਲਾਂ ਮੈਂ ਇੱਕ ਅਜਿਹੀ ਐਨ ਜੀ ਓ ਬਣਾਵਾਂਗਾ ਜਿਹੜੇ ਗਰੀਬਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਮਦਦ ਕਰੇ। ਹੁਣ ਸ਼ਹਿਰ ਦੇ ਲੋਕ ਰਾਹੁਲ ਨੂੰ ਇੱਕ ਅਲੱਗ ਨਜ਼ਰਾਂ ਦੇ ਨਾਲ ਦੇਖਣ ਲੱਗੇ। ਉਹ ਹੁਣ ਸਿਰਫ ਅਮੀਰ ਵਿਅਕਤੀ ਦਾ ਪੁੱਤ ਨਹੀਂ ਸੀ, ਉਹ ਹੁਣ ਗਰੀਬਾਂ ਦਾ ਮਸੀਹਾ ਬਣ ਗਿਆ ਸੀ। ਸੋ ਇਸ ਤਰ੍ਹਾਂ ਝੂਠੇ ਕੇਸ ਦੇ ਵਿੱਚ ਵੇਟਰ ਦੀ ਕਹਾਣੀ ਇੱਕ ਕ੍ਰਾਂਤੀ ਲੈ ਕੇ ਆਉਂਦੀ ਹੈ। ਸੋ ਦੋਸਤੋ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਸੋ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ, ਇੱਕ ਹੋਰ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।